ਸੰਨ 1675 ਦੇ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਅੰਦਰ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ। ਉੱਥੇ ਸ਼ਹਾਦਤ ਤੋਂ ਪਹਿਲਾਂ ਜਲਾਦ ਅਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਅੰਦਰ ਵਿਚਕਾਰ ਕੁਝ ਗੱਲਾਂ ਹੁੰਦੀਆਂ ਨੇ। ਜਲਾਦ ਕਹਿੰਦਾ, ਤੁਸੀਂ ਮੈਨੂੰ ਜਾਣਦੇ ਨਹੀਂ, ਮੇਰੀ ਤਲਵਾਰ ਨੂੰ ਵੇਖ ਕੇ ਤੇ ਵੱਡਿਆਂ ਵੱਡਿਆਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਮੈਂ ਖਾਨਦਾਨੀ ਜਲਾਦ ਹਾਂ। ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ, ਭਲਿਆ, ਜੇ ਤੂੰ ਖਾਨਦਾਨੀ ਜਲਾਦ ਹੈ ਤੇ ਯਾਦ ਰੱਖੀਂ, ਮੈਂ ਵੀ ਖਾਨਦਾਨੀ ਸ਼ਹੀਦ ਹਾਂ। ਕਿਤੇ ਸਮਾਂ ਸੀ, ਮੇਰੇ ਦਾਦੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਾਹੌਰ ਦੇ ਅੰਦਰ ਆਪਣੀ ਸ਼ਹਾਦਤ ਦਿੱਤੀ ਸੀ। ਅੱਜ ਸਮਾਂ ਆਇਆ ਹੈ, ਮੈਂ ਵੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਿਆਂ ਹੋਇਆਂ ਅੱਜ ਸ਼ਹਾਦਤ ਦਾ ਜਾਮ ਪੀਵਾਂਗਾ। ਤੂੰ ਕਹਿਨਾ ਕਿ ਮੇਰੀ ਤਲਵਾਰ ਨੂੰ ਵੇਖ ਕੇ ਵੱਡਿਆਂ ਵੱਡਿਆਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਸਤਿਗੁਰੂ ਜੀ ਕਹਿਣ ਲੱਗੇ, ਯਾਦ ਰੱਖੀਂ, ਮੈਂ ਡਰਨ ਵਾਲਿਆਂ ਦੇ ਵਿੱਚੋਂ ਨਹੀਂ। ਤੇ ਮਹਾਰਾਜ ਜੀ ਨੇ ਉੱਥੇ ਇਹ ਬਚਨ ਆਖੇ ਸਨ ਕਿ ਮੈਂ ਹਾਂ ਤੇਗ ਤੇ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਨਹੀਂ ਸਕਦੀਆਂ ਤੇਰੀਆਂ ਖੋਹ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਤਾ ਨੇ ਪਹਿਨੀਆਂ ਸਨ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਸੀ ਤੇਰਾ ਪਿਓ ਤੇਗਾਂ। ਹੁਣ ਦੇਖੀਂ ਆਉਂਦੇ ਭਵਿੱਖ ਦੇ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਮਹਾਰਾਜ ਜੀ ਨੇ ਭਵਿੱਖਤ ਬਚਨ ਆਖੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਮੇਰਾ ਪੁੱਤਰ ਐਸੀ ਤੇਗ ਚਲਾਏਗਾ ਕਿ ਉਹਦੀ ਤਲਵਾਰ, ਉਹਦੀ ਤੇਗ ਜ਼ੁਲਮ ਦੀਆਂ, ਜ਼ਾਲਮਾਂ ਦੀਆਂ ਤਲਵਾਰਾਂ ਅੱਗਿਓਂ ਖੁੰਡੀਆਂ ਕਰਕੇ ਰੱਖ ਦੇਗਾ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹੀਦ ਹੋਏ। ਆਪਾਂ ਸਾਰੇ ਜਾਣਦੇ ਹਾਂ ਕਿ ਸਤਿਗੁਰੂ ਜੀ ਦਾ ਸੀਸ ਭਾਈ ਜੇਤਾ ਜੀ ਦਿੱਲੀ ਤੋਂ ਲੈ ਕੇ ਸ੍ਰੀ ਆਨੰਦਾਂ ਦੀ ਪੁਰੀ ਦੇ ਵਿੱਚ ਆਏ, ਅਨੰਦਪੁਰ ਸਾਹਿਬ ਪਹੁੰਚੇ। ਜਦੋਂ ਪਿਤਾ ਦਾ ਸੀਸ ਵੇਖਿਆ, 9 ਸਾਲ ਦੀ ਉਮਰ ਦੇ ਅੰਦਰ ਗੋਬਿੰਦ ਰਾਏ ਜੀ ਨੇ ਨਮਸਕਾਰ ਕੀਤੀ, ਮਾਤਾ ਗੁਜਰੀ ਜੀ ਨੇ ਨਮਸਕਾਰ ਕੀਤੀ, ਧੰਨ ਮਾਤਾ ਨਾਨਕੀ ਜੀ ਨੇ ਨਮਸਕਾਰ ਕੀਤੀ। ਉਸ ਸਮੇਂ 9 ਸਾਲ ਦੀ ਉਮਰ ਦੇ ਅੰਦਰ ਗੋਬਿੰਦ ਰਾਏ ਜੀ ਭਾਈ ਜੇਤਾ ਜੀ ਨੂੰ ਪੁੱਛਦੇ ਨੇ ਕਿ ਜੈਤਾ ਜੀ, ਕੀ ਦਿੱਲੀ ਦੀ ਧਰਤੀ ਦੇ ਅੰਦਰ ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ? ਕੋਈ ਉੱਥੇ ਐਸਾ ਸਿੱਖ ਨਹੀਂ ਸੀ ਜਿਹੜਾ ਹਾਂ ਦਾ ਨਾਅਰਾ ਮਾਰ ਸਕੇ? ਕਹਿਣ ਲੱਗਾ, ਮਹਾਰਾਜ, ਸਿੱਖ ਹੋਣਗੇ, ਪਰ ਸੱਚੇ ਪਾਤਸ਼ਾਹ ਉਹਨਾਂ ਦੀ ਪਹਿਚਾਣ ਕੋਈ ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਪਹਿਚਾਣ ਕੋਈ ਨਹੀਂ? ਕਹਿਣ ਲੱਗੇ, ਹਾਂ ਮਹਾਰਾਜ, ਉਹਨਾਂ ਦੀ ਪਹਿਚਾਣ ਕੋਈ ਨਹੀਂ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 9 ਸਾਲ ਦੀ ਉਮਰ ਦੇ ਅੰਦਰ ਇਹ ਬਚਨ ਆਖੇ ਸਨ। ਸਤਿਗੁਰੂ ਜੀ ਕਹਿਣ ਲੱਗੇ, ਵੇਖੀਂ ਹੁਣ ਆਉਂਦੇ ਭਵਿੱਖ ਦੇ ਅੰਦਰ ਮੈਂ ਇੱਕ ਐਸਾ ਪੰਥ ਸਾਜਾਂਗਾ ਜਿਹਦੀ ਪਹਿਚਾਣ ਦੁਨੀਆ ਦੇ ਨਾਲੋਂ, ਜੱਗ ਦੇ ਨਾਲੋਂ ਵੱਖਰੀ ਹੋਵੇਗੀ।
ਲੱਖਾਂ ਲੋਕ ਦੁਨੀਆ ਦੇ ਇੱਕ ਪਾਸੇ ਖੜੇ ਹੋਣਗੇ, ਪਰ ਲੱਖਾਂ ਦੇ ਵਿੱਚੋਂ ਵੀ ਮੇਰੇ ਖਾਲਸੇ ਦੀ, ਮੇਰੇ ਸਿੱਖ ਦੀ ਪਹਿਚਾਣ ਇੱਕ ਵੱਖਰੀ ਪਹਿਚਾਣ ਹੋਵੇਗੀ। ਉੱਥੇ ਉਹਨਾਂ ਨੇ ਬਚਨ ਆਖੇ ਸਨ, ਸੁਣ ਕਰ ਬੋਲੇ ਸ੍ਰੀ ਕਲਗੀਧਰ ਐਸੇ, ਗਰਜਤ ਜਲ ਤਰ ਜੈਸੇ। ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਕਿ ਭਾਈ ਜੈਤਾ ਜੀ ਦੇ ਬੋਲ ਸੁਣੇ ਕਿ ਮਹਾਰਾਜ ਦਿੱਲੀ ਦੀ ਧਰਤੀ ਤੇ ਸਿੱਖ ਹੋਣਗੇ, ਪਹਿਚਾਣ ਕੋਈ ਨਹੀਂ। ਤੇ ਸੁਣ ਕੇ ਗੋਬਿੰਦ ਰਾਏ ਜੀ ਨੇ ਬਚਨ ਆਖੇ, ਇੰਜ ਮਹਾਰਾਜ ਗਰਜ ਕੇ ਬੋਲੇ, ਗਰਜਤ ਜਲ ਤਰ ਜੈਸੇ, ਜਿਵੇਂ ਅਸਮਾਨ ਦੇ ਵਿੱਚ ਬੱਦਲ ਗਰਜਦੇ ਹੋਣ, ਇੰਜ ਸਤਿਗੁਰੂ ਜੀ ਗਰਜਵੀਂ ਆਵਾਜ਼ ਦੇ ਵਿੱਚ ਬੋਲੇ, ਸੁਣ ਕਰ ਬੋਲੇ ਸ੍ਰੀ ਕਲਗੀਧਰ ਐਸੇ, ਗਰਜਤ ਜਲ ਤਰ ਜੈਸੇ, ਅਬ ਇੱਕ ਐਸਾ ਪੰਥ ਬਨਾਊਂ, ਸਗਲ ਜਗਤ ਵਿਖੈ ਬਹੁ ਬਿਧ ਭਾਊਂ, ਲਾਖੋਂ ਨਰ ਜਗ ਕੇ ਇੱਕ ਥਾਏ। ਜੈਤਾ ਜੀ ਵੇਖਿਓ, ਆਉਣ ਵਾਲੇ ਸਮੇਂ ਦੇ ਅੰਦਰ ਐਸਾ ਪੰਥ ਸਾਜਾਂਗਾ, ਲੱਖਾਂ ਲੋਕ ਦੁਨੀਆ ਦੇ ਇਕੱਠੇ ਹੋਣਗੇ ਇੱਕ ਪਾਸੇ, ਲਾਖੋਂ ਨਰ ਜਗ ਕੇ ਇੱਕ ਥਾਏ, ਤਾਂ ਮਹਿ ਮਿਲੈ ਏਕ ਸਿੱਖ ਜਾਏ। ਮੇਰੇ ਸਿੱਖ ਦੀ ਪਹਿਚਾਣ ਇੰਨੀ ਵੱਖਰੀ ਹੋਵੇਗੀ ਕਿ ਲੱਖਾਂ ਦੇ ਵਿੱਚ ਖੜਾ ਹੋਇਆ ਮੇਰਾ ਇੱਕ ਸਿੱਖ ਵੀ ਵੱਖਰਾ ਪਹਿਚਾਣਿਆ ਜਾਵੇਗਾ। ਸੰਗਤ ਜੀ, ਸਮਾਂ ਚੱਲਦਾ ਗਿਆ, ਸੰਨ 1699 ਦਾ ਸਮਾਂ ਆਇਆ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ। ਸਮਾਪਤੀ ਤੋਂ ਬਾਅਦ ਸਤਿਗੁਰੂ ਜੀ ਬਾਹਰ ਪੰਡਾਲ ਦੇ ਵਿੱਚ ਆਏ, ਕਿਉਂਕਿ ਸੰਗਤਾਂ ਨੂੰ ਪਹਿਲਾਂ ਹੁਕਮਨਾਮੇ ਭੇਜ ਦਿੱਤੇ ਗਏ ਸਨ ਕਿ ਵਿਸਾਖੀ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ ਇਕੱਠੇ ਹੋਵੋ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇਕੱਠੀਆਂ ਹੋਈਆਂ। ਇਤਿਹਾਸਕਾਰ ਕਹਿੰਦੇ ਨੇ ਕਿ ਤਕਰੀਬਨ 80,000 ਦੇ ਕਰੀਬ ਉੱਥੇ ਸੰਗਤਾਂ ਦਾ ਇਕੱਠ ਹੋਇਆ। ਇਸ ਇਕੱਠ ਦੇ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਭਰੇ ਹੋਏ ਦਰਬਾਰ ਦੇ ਵਿੱਚ ਬਾਹਰ ਆਏ ਤੇ ਸਤਿਗੁਰੂ ਜੀ ਸਟੇਜ ਤੇ ਖੜੇ ਹੋ ਕੇ ਮਹਾਰਾਜ ਮਿਆਨ ਦੇ ਵਿੱਚੋਂ ਆਪਣੀ ਚਮਕਦੀ ਹੋਈ ਸ਼ਮਸ਼ੀਰ ਨੂੰ ਬਾਹਰ ਕੱਢ ਕੇ ਹਵਾ ਦੇ ਵਿੱਚ ਮਹਾਰਾਜ ਉਲਾਰਦਿਆਂ ਹੋਇਆਂ ਬਚਨ ਕਹਿੰਦੇ ਨੇ ਕਿ ਕੋਈ ਹੈ ਸਿੱਖ ਕਾ ਬੇਟਾ ਜੋ ਸੀਸ ਕਰੇ ਭੇਟਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਆਖੇ ਕਿ ਕੋਈ ਹੈ ਸਿੱਖ ਦਾ ਐਸਾ ਪੁੱਤਰ ਜਿਹੜਾ ਆਪਣੇ ਗੁਰੂ ਨੂੰ ਅੱਜ ਆਪਣਾ ਸੀਸ ਭੇਟ ਦੇਵੇ। ਸਾਰੇ ਕਹਿੰਦੇ ਨੇ ਕਿ ਦਰਬਾਰ ਦੇ ਵਿੱਚ ਸੰਗਤਾਂ ਦੇ ਵਿੱਚ ਹਲਚਲ ਮਚ ਗਈ, ਗੱਲਬਾਤ ਸ਼ੁਰੂ ਹੋਈ, ਰੌਲਾ ਪਿਆ ਕਿ ਗੁਰੂ ਸਾਹਿਬ ਨੇ ਅੱਜ ਆ ਕੀ ਮੰਗ ਲਿਆ। ਪਰ ਦਸਵੇਂ ਪਾਤਸ਼ਾਹ ਸਤਿਗੁਰੂ ਜੀ ਨੇ ਫਿਰ ਬਚਨ ਆਖੇ, ਕੋਈ ਹੈ ਸਿੱਖ ਕਾ ਬੇਟਾ ਜੋ ਸੀਸ ਕਰੇ ਭੇਟਾ। ਦੂਜੀ ਵਾਰੀ ਵੀ ਕੋਈ ਨਹੀਂ ਉੱਠਿਆ। ਤੀਜੀ ਵਾਰੀ ਮਹਾਰਾਜ ਨੇ ਫਿਰ ਬਚਨ ਆਖੇ, ਕੋਈ ਹੈ ਸਿੱਖ ਕਾ ਬੇਟਾ ਜੋ ਸੀਸ ਕਰੇ ਭੇਟਾ। ਤੀਜੀ ਵਾਰੀ ਕਹਿਣ ਤੇ ਕਹਿੰਦੇ ਨੇ ਕਿ ਲਾਹੌਰ ਦੇ ਰਹਿਣ ਵਾਲੇ ਭਾਈ ਦਇਆ ਰਾਮ ਜੀ ਉੱਠ ਕੇ ਖੜੇ ਹੋਏ, ਸਤਿਗੁਰੂ ਜੀ ਮੇਰਾ ਸੀਸ ਹਾਜ਼ਰ ਹੈ।
ਮੈਨੂੰ ਮਾਫ ਕਰਨਾ, ਮੈਂ ਪਹਿਲੀ ਵਾਰੀ ਉੱਠ ਕੇ ਖੜ੍ਹਾ ਨਹੀਂ ਹੋ ਸਕਿਆ। ਸਤਿਗੁਰੂ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਤੁਸੀਂ ਕੌਣ ਹੋ, ਕਿੱਥੋਂ ਆਏ? ਕਹਿਣ ਲੱਗੇ, ਮਹਾਰਾਜ, ਮੇਰਾ ਨਾਮ ਦਇਆ ਰਾਮ। ਮਹਾਰਾਜ ਕਹਿਣ ਲੱਗੇ, ਆਏ ਕਿੱਥੋਂ? ਕਹਿਣ ਲੱਗੇ, ਮਹਾਰਾਜ, ਮੈਂ ਲਾਹੌਰ ਦੀ ਧਰਤੀ ਤੋਂ ਆਇਆ ਹਾਂ। ਸਤਿਗੁਰੂ ਜੀ ਕਹਿਣ ਲੱਗੇ, ਵਾਹ, ਲਾਹੌਰ ਦੀ ਧਰਤੀ ਦੇ ਉੱਪਰ ਵੀ ਅੱਜ ਦਇਆ ਪੈਦਾ ਹੋ ਗਈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਆਖੇ ਸਤਿਗੁਰੂ ਜੀ ਨੇ, ਮਹਾਰਾਜ ਕਹਿਣ ਲੱਗੇ, ਕਦੇ ਇਸ ਲਾਹੌਰ ਦੀ ਧਰਤੀ ਦੇ ਉੱਪਰ ਇੰਨਾ ਜ਼ੁਲਮ ਹੁੰਦਾ ਸੀ, ਇੰਨਾ ਪਾਪ ਵਰਤਦਾ ਸੀ ਕਿ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਹਿਲੇ ਜਾਮੇ ਦੇ ਅੰਦਰ ਕਹਿਣਾ ਪੈ ਗਿਆ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਮਹਾਰਾਜ ਜੀ ਕਹਿੰਦੇ ਨੇ, ਇਸ ਲਾਹੌਰ ਦੀ ਧਰਤੀ ਦੇ ਉੱਪਰ ਹਮੇਸ਼ਾ ਕਹਿਰ ਤੇ ਜ਼ਹਿਰ ਵਰਤਦਾ ਸੀ, ਕਿਸੇ ਦੇ ਮਨ ਦੇ ਵਿੱਚ ਦਇਆ ਨਹੀਂ ਸੀ ਹੁੰਦੀ। ਵੇਖੋ, ਬਹੁਤ ਸਾਰੇ ਜ਼ੁਲਮ ਪਾਪ ਲਾਹੌਰ ਦੀ ਧਰਤੀ ਤੇ ਹੋਏ ਨੇ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਲਾਹੌਰ ਦੀ ਧਰਤੀ ਤੇ ਕੀਤਾ ਗਿਆ। ਇਸ ਲਾਹੌਰ ਦੀ ਧਰਤੀ ਦੇ ਉੱਪਰ ਫਿਰ ਕਹਿੰਦੇ ਨੇ ਕਿ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ। ਬਹੁਤ ਪਾਪ ਵਰਤਿਆ ਇਸ ਲਾਹੌਰ ਦੀ ਧਰਤੀ ਦੇ ਉੱਪਰ। ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਲਾਹੌਰ ਭੇਜਿਆ ਤੇ ਸਤਿਗੁਰੂ ਜੀ ਨੇ ਬਚਨ ਕੀਤਾ ਸੀ ਕਿ ਤੁਸੀਂ ਲਾਹੌਰ ਰਾਤ ਨਹੀਂ ਰੁਕਣਾ। ਕਹਿਣ ਲੱਗੇ, ਮਹਾਰਾਜ, ਮਰਦਾਨਾ ਜੀ ਨੇ ਆਖਿਆ, ਸਤਿਗੁਰੂ ਜੀ, ਕਿਉਂ ਨਹੀਂ ਰੁਕਣਾ? ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਲਾਹੌਰ ਦੀ ਧਰਤੀ ਦੇ ਉੱਪਰ ਐਡਾ ਜ਼ਿਆਦਾ ਪਾਪ ਵਰਤਦਾ ਹੈ, ਹਰ ਵਕਤ ਕਹਿਰ ਵਰਤਦਾ ਹੈ, ਉੱਥੇ ਕਿਸੇ ਦੇ ਅੰਦਰ ਦਇਆ ਨਹੀਂ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਮਹਾਰਾਜ ਕਹਿੰਦੇ ਨੇ, ਉੱਥੇ ਕਹਿਰ ਤੇ ਜ਼ਹਿਰ ਵਰਤਦਾ ਹੈ, ਤੁਸੀਂ ਲਾਹੌਰ ਰਾਤ ਨਹੀਂ ਰੁਕਣਾ, ਬਸ ਸ਼ਾਮਾਂ ਢਲਦਿਆਂ ਤੱਕ ਤੁਸੀਂ ਵਾਪਸ ਮੁੜ ਆਉਣਾ ਹੈ। ਅੱਜ ਕਹਿੰਦੇ ਨੇ ਕਿ ਲਾਹੌਰ ਦੀ ਧਰਤੀ ਤੋਂ ਭਾਈ ਦਇਆ ਰਾਮ ਜੀ ਚੱਲ ਕੇ ਆਏ। ਸਤਿਗੁਰੂ ਜੀ ਕਹਿਣ ਲੱਗੇ, ਸਾਡੇ ਪੰਥ ਨੂੰ ਦਇਆ ਦੀ ਬੜੀ ਲੋੜ ਸੀ, ਜਿੱਥੇ ਦਇਆ ਹੋਵੇਗੀ ਉੱਥੇ ਕਹਿੰਦੇ ਨੇ ਕਿ ਫਿਰ ਸਮਾਜ ਦੇ ਅੰਦਰ ਭਲਾ ਹੋ ਸਕਦਾ ਹੈ। ਸਤਿਗੁਰੂ ਜੀ ਭਾਈ ਦਇਆ ਰਾਮ ਜੀ ਨੂੰ ਅੰਦਰ ਲੈ ਕੇ ਗਏ। ਕੁਝ ਸਮੇਂ ਬਾਅਦ ਸਤਿਗੁਰੂ ਜੀ ਖੂਨ ਦੇ ਨਾਲ ਲਿਬੜੀ ਹੋਈ ਸ਼ਮਸ਼ੀਰ ਲੈ ਕੇ ਬਾਹਰ ਆਏ ਤੇ ਫਿਰ ਸਤਿਗੁਰੂ ਜੀ ਨੇ ਦੂਸਰੀ ਵਾਰੀ ਆਵਾਜ਼ ਦੇ ਕੇ ਆਖਿਆ, ਕੋਈ ਹੈ ਸਿੱਖ ਕਾ ਬੇਟਾ ਜੋ ਸੀਸ ਕਰੇ ਭੇਟਾ? ਹੁਣ ਦੂਜੀ ਵਾਰੀ ਸੀਸ ਦੇਣਾ ਪਹਿਲੀ ਵਾਰੀ ਨਾਲੋਂ ਵੀ ਔਖਾ ਹੋ ਚੁੱਕਿਆ ਸੀ। ਕਿਉਂ? ਉਹਦਾ ਕਾਰਨ ਇਹ ਹੈ ਕਿ ਪਹਿਲੀ ਵਾਰੀ ਸਤਿਗੁਰੂ ਜੀ ਨੇ ਸੀਸ ਮੰਗਿਆ। ਹੋ ਸਕਦਾ ਕਿਸੇ ਮਨ ਦੇ ਵਿੱਚ ਹੋਵੇ ਕਿ ਗੁਰੂ ਸਾਹਿਬ ਨੇ ਸੀਸ ਕੀ ਕਰਨੇ ਨੇ, ਗੁਰੂ ਸਾਹਿਬ ਦੁਸ਼ਾਲੇ ਮੰਗਦੇ ਨੇ, ਜਵਾਨੀਆਂ ਮੰਗਦੇ ਨੇ, ਘੋੜੇ ਮੰਗਦੇ ਨੇ, ਸ਼ਸਤਰ ਮੰਗਦੇ ਨੇ, ਪਰ ਸੀਸ ਦਾ ਗੁਰੂ ਸਾਹਿਬ ਕੀ ਕਰਨਗੇ? ਪਰ ਹੁਣ ਤੇ ਸਤਿਗੁਰੂ ਜੀ ਇੱਕ ਸਿੱਖ ਨੂੰ ਲੈ ਕੇ ਗਏ। ਸਤਿਗੁਰੂ ਜੀ ਆਪਣੀ ਸ਼ਮਸ਼ੀਰ ਖੂਨ ਦੇ ਨਾਲ ਲਿਬੜੀ ਬਾਹਰ ਲੈ ਕੇ ਆਏ ਤੇ ਇਸ਼ਾਰਾ ਸਾਰੀ ਸੰਗਤ ਸਮਝ ਗਈ ਹੋਵੇਗੀ ਕਿ ਅੰਦਰ ਮਹਾਰਾਜ ਜੀ ਨੇ ਆਪਣੀ ਸ਼ਮਸ਼ੀਰ ਦੇ ਨਾਲ ਸਿੱਖ ਦਾ ਸਿਰ ਵੱਖਰਾ ਕੀਤਾ ਹੈ ਧੜ ਦੇ ਨਾਲੋਂ। ਦੂਜੀ ਵਾਰੀ ਮਹਾਰਾਜ ਜੀ ਨੇ ਆ ਕੇ ਆਵਾਜ਼ ਦਿੱਤੀ, ਕੋਈ ਹੈ ਸਿੱਖ ਕਾ ਬੇਟਾ ਜੋ ਸੀਸ ਕਰੇ ਭੇਟਾ? ਦੂਸਰੀ ਆਵਾਜ਼ ਤੇ ਕਹਿੰਦੇ ਨੇ ਭਾਈ ਧਰਮ ਚੰਦ ਹਸਤਨਾਪੁਰ ਦਿੱਲੀ ਦੀ ਧਰਤੀ ਦੇ ਰਹਿਣ ਵਾਲੇ ਉੱਠ ਕੇ ਖੜ੍ਹੇ ਹੋਏ, ਕਹਿਣ ਲੱਗੇ, ਮਹਾਰਾਜ, ਮੇਰਾ ਸਿਰ ਹਾਜ਼ਰ ਹੈ। ਸਤਿਗੁਰੂ ਜੀ ਕਹਿਣ ਲੱਗੇ, ਤੁਸੀਂ ਕੌਣ? ਕਹਿਣ ਲੱਗੇ, ਮਹਾਰਾਜ, ਧਰਮ ਚੰਦ। ਸਤਿਗੁਰੂ ਜੀ ਕਹਿਣ ਲੱਗੇ, ਕਿੱਥੋਂ ਆਏ ਹੋ? ਕਹਿਣ ਲੱਗਾ, ਮਹਾਰਾਜ, ਮੈਂ ਦਿੱਲੀ ਦੀ ਧਰਤੀ ਤੋਂ ਚੱਲ ਕੇ ਆਇਆ ਹਾਂ। ਸਤਿਗੁਰੂ ਜੀ ਕਹਿਣ ਲੱਗੇ, ਵਾਹ, ਦਿੱਲੀ ਦੀ ਧਰਤੀ ਦੇ ਉੱਪਰ ਜਿੱਥੇ ਹਮੇਸ਼ਾ ਹਾਕਮ ਲੋਕ ਆਮ ਜਨਤਾ ਦੇ ਉੱਪਰ ਜ਼ੁਲਮ ਕਰਦੇ ਰਹੇ ਨੇ, ਆਮ ਜਨਤਾ ਦੇ ਨਾਲ ਹਮੇਸ਼ਾ ਧੱਕਾ ਕਰਦੇ ਰਹੇ ਨੇ, ਜਿੱਥੋਂ ਦੇ ਹੁਕਮਰਾਨਾਂ ਦੇ ਅੰਦਰ ਭੋਰਾ ਵੀ ਧਰਮ ਨਹੀਂ ਸੀ ਬਚਿਆ, ਇੱਥੋਂ ਦੇ ਹੁਕਮਰਾਨ ਹਾਕਮ ਲੋਕ, ਇੱਥੋਂ ਦੇ ਰਾਜੇ ਬਾਦਸ਼ਾਹ ਲੋਕ ਆਪਣਿਆਂ ਨੂੰ ਮਾਰ ਕੇ ਖਤਮ ਕਰਕੇ ਦਿੱਲੀ ਦੇ ਤਖਤ ਦੇ ਉੱਪਰ ਬੈਠ ਕੇ ਰਾਜ ਕਰਦੇ ਰਹੇ। ਸਤਿਗੁਰੂ ਜੀ ਕਹਿਣ ਲੱਗੇ, ਉਸ ਦਿੱਲੀ ਦੀ ਧਰਤੀ ਦੇ ਉੱਪਰ ਗੁਰੂ ਸਾਹਿਬਾਨਾਂ ਦੇ ਚਰਨ ਪਏ। ਇਸ ਧਰਤੀ ਦੇ ਉੱਪਰ ਕਦੇ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਚਰਨ ਪਏ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨ ਪਏ। ਸਤਿਗੁਰੂ ਜੀ ਦੇ ਚਰਨ ਪੈਣ ਦੇ ਕਰਕੇ ਇਸ ਦਿੱਲੀ ਦੀ ਧਰਤੀ ਦੇ ਉੱਪਰ ਵੀ ਧਰਮ ਪੈਦਾ ਹੋਇਆ। ਮਹਾਰਾਜ ਕਹਿਣ ਲੱਗੇ, ਤੁਸੀਂ ਦਿੱਲੀ ਦੀ ਧਰਤੀ ਤੋਂ ਚੱਲ ਕੇ ਆਏ ਹੋ, ਤੁਸੀਂ ਉੱਥੇ ਧਰਮ ਦਾ ਬੀਜ ਪੈਦਾ ਹੋਇਆ। ਮਹਾਰਾਜ ਕਹਿਣ ਲੱਗੇ, ਸਾਡੇ ਧਰਮ ਨੂੰ, ਸਾਡੇ ਪੰਥ ਨੂੰ ਧਰਮ ਦੀ ਬੜੀ ਲੋੜ ਸੀ। ਵੇਖੋ, ਇਸ ਦਿੱਲੀ ਦੀ ਧਰਤੀ ਦੇ ਉੱਪਰ ਜੇ ਜਹਾਂਗੀਰ ਤਖਤ ਦੇ ਉੱਪਰ ਬੈਠਾ ਤੇ ਆਪਣਿਆਂ ਨੂੰ ਕਤਲ ਕਰਕੇ ਬੈਠਾ, ਜੇ ਕਿਤੇ ਸਮਾਂ ਆਇਆ ਸ਼ਾਹਜਹਾਨ ਤਖਤ ਦੇ ਉੱਪਰ ਬੈਠਾ, ਆਪਣਿਆਂ ਨੂੰ ਕਤਲ ਕਰਕੇ ਬੈਠਾ, ਜੇ ਕਿਤੇ ਕਹਿੰਦੇ ਨੇ ਔਰੰਗਜ਼ੇਬ ਤਖਤ ਦੇ ਉੱਪਰ ਬੈਠਾ, ਤਾਂ ਔਰੰਗਜ਼ੇਬ ਜਿਹੜਾ ਬਾਦਸ਼ਾਹ ਸੀ, ਇਹਨੇ ਆਪਣੀ ਧੀ, ਆਪਣੀ ਭੈਣ, ਆਪਣੇ ਪੁੱਤਰਾਂ ਨੂੰ, ਆਪਣੇ ਭਰਾਵਾਂ ਨੂੰ ਕਤਲ ਕਰਕੇ ਇਹਨੇ ਦਿੱਲੀ ਦਾ ਤਖਤ ਹਾਸਲ ਕੀਤਾ ਸੀ। ਇੱਥੋਂ ਤੱਕ ਕਿ ਆਪਣੇ ਸਕੇ ਬਾਪ ਸ਼ਾਹਜਹਾਨ ਨੂੰ ਵੀ ਕਹਿੰਦੇ ਨੇ ਕਿ ਇਹਨੇ ਕੈਦ ਕਰਕੇ ਇੱਕ ਕਾਲ ਕੋਠੜੀ ਦੇ ਵਿੱਚ ਕੈਦ ਕੀਤਾ ਤੇ ਖਾਣ ਵਾਸਤੇ ਸਿਰਫ ਅੱਧੀ ਰੋਟੀ ਤੇ ਪੀਣ ਵਾਸਤੇ ਸਾਰੇ ਦਿਨ ਦੇ ਵਿੱਚ ਅੱਧਾ ਗਲਾਸ ਪਾਣੀ ਦਾ ਦਿੰਦਾ ਸੀ। ਐਡਾ ਇਹ ਜ਼ਾਲਮ ਤੇ ਪਾਪੀ ਬੰਦਾ ਸੀ। ਕਹਿਣ ਤੋਂ ਭਾਵ ਕਿ ਦਿੱਲੀ ਦੇ ਤਖਤ ਦੇ ਉੱਪਰ ਜਿਹੜੇ ਬਾਦਸ਼ਾਹ ਬੈਠਦੇ ਰਹੇ, ਉਹ ਹਮੇਸ਼ਾ ਆਮ ਲੋਕਾਂ ਦੇ ਨਾਲ ਧੱਕਾ ਕਰਦੇ ਰਹੇ, ਜ਼ੁਲਮ ਕਰਦੇ ਰਹੇ। ਇਹਨਾਂ ਲੋਕਾਂ ਦੇ ਅੰਦਰ ਸਿਆਸਤ ਸੀ, ਪਰ ਇਹਨਾਂ ਦੇ ਅੰਦਰ ਧਰਮ ਬਿਲਕੁਲ ਨਹੀਂ ਸੀ। ਅੱਜ ਦਿੱਲੀ ਦੀ ਧਰਤੀ ਤੋਂ ਧਰਮ ਚੱਲ ਕੇ ਆਇਆ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਆਓ, ਸਾਡੇ ਸਿੱਖ ਪੰਥ ਨੂੰ ਧਰਮ ਦੀ ਬੜੀ ਲੋੜ ਸੀ। ਸਤਿਗੁਰੂ ਜੀ ਉਹਨਾਂ ਨੂੰ ਅੰਦਰ ਲੈ ਕੇ ਗਏ। ਕੁਝ ਸਮੇਂ ਬਾਅਦ ਫਿਰ ਮਹਾਰਾਜ ਜੀ ਸ਼ਮਸ਼ੀਰ ਲਿਬੜੀ ਹੋਈ ਬਾਹਰ ਲੈ ਕੇ ਆਏ। ਫਿਰ ਮਹਾਰਾਜ ਜੀ ਨੇ ਆਵਾਜ਼ ਦਿੱਤੀ। ਫਿਰ ਜਗਨਨਾਥਪੁਰੀ ਦੇ ਰਹਿਣ ਵਾਲੇ ਉਸ ਸਮੇਂ ਕਹਿੰਦੇ ਨੇ ਭਾਈ ਹਿੰਮਤ ਰਾਏ ਜੀ ਉੱਠ ਕੇ ਖੜ੍ਹੇ ਹੋਏ। ਫਿਰ ਸਤਿਗੁਰੂ ਜੀ ਨੇ ਆਣ ਕੇ ਚੌਥੀ ਵਾਰੀ ਆਵਾਜ਼ ਦਿੱਤੀ। ਚੌਥੀ ਆਵਾਜ਼ ਤੇ ਫਿਰ ਭਾਈ ਮੋਹਕਮ ਚੰਦ ਦਵਾਰਕਾ ਦੇ ਰਹਿਣ ਵਾਲੇ ਉੱਠ ਕੇ ਖੜੇ ਹੋਏ। ਮੋਹਕਮ ਦਾ ਅਰਥ ਸੀ ਦ੍ਰਿੜਤਾ। ਜੇ ਕਿਸੇ ਨੇ ਧਰਮ ਨੂੰ ਕਮਾਉਣਾ ਹੈ, ਉਹਦੇ ਅੰਦਰ ਹਿੰਮਤ ਵੀ ਚਾਹੀਦੀ ਹੈ, ਤੇ ਹਿੰਮਤ ਕੰਮ ਤਾਂ ਕਰੇਗੀ ਜੇ ਅੰਦਰ ਦ੍ਰਿੜਤਾ ਹੈ। ਦ੍ਰਿੜਤਾ ਤੋਂ ਭਾਵ ਕੋਈ ਕੰਮ ਕਰਨ ਦਾ ਦ੍ਰਿੜ ਨਿਸ਼ਚਾ ਕਰ ਲੈਣਾ ਕਿ ਇਹ ਕੰਮ ਕਰਨਾ ਹੀ ਕਰਨਾ ਹੈ। ਬੰਦੇ ਦੇ ਅੰਦਰ ਹਿੰਮਤ ਹੋਵੇ ਤੇ ਉਹ ਬੰਦਾ ਕੱਲੀ ਜੰਗ ਨਹੀਂ ਜਿੱਤ ਸਕਦਾ, ਜੇ ਕੱਲੀ ਹਿੰਮਤ ਹੈ, ਦ੍ਰਿੜਤਾ ਨਾ ਹੋਵੇ। ਹਿੰਮਤ ਦੇ ਨਾਲ ਨਾਲ ਦ੍ਰਿੜਤਾ ਵੀ ਹੋਣੀ ਚਾਹੀਦੀ ਹੈ ਕਿ ਅਸੀਂ ਜੰਗ ਨੂੰ ਜ਼ਰੂਰ ਜਿੱਤਣਾ ਹੈ, ਇਹ ਕੰਮ ਫਤਿਹ ਕਰਨਾ ਹੀ ਕਰਨਾ, ਇਹਨੂੰ ਕਿਹਾ ਜਾਂਦਾ ਦ੍ਰਿੜਤਾ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕਹਿੰਦੇ ਨੇ ਕਿ ਚੱਲ ਕੇ ਆਏ। ਚੌਥੇ ਨੰਬਰ ਦੇ ਉੱਪਰ ਭਾਈ ਮੋਹਕਮ ਚੰਦ ਜੀ ਦਵਾਰਕਾ ਤੋਂ ਚੱਲ ਕੇ ਆਏ ਤੇ ਪੰਜਵੇਂ ਨੰਬਰ ਦੇ ਉੱਪਰ ਸਤਿਗੁਰੂ ਜੀ ਦੀ ਆਵਾਜ਼ ਤੇ ਉੱਠ ਕੇ ਖੜੇ ਹੁੰਦੇ ਨੇ, ਬਿਦਰ ਦੀ ਧਰਤੀ ਤੋਂ ਚੱਲ ਕੇ ਆਏ ਭਾਈ ਸਾਹਿਬ ਚੰਦ ਜੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਏ। ਸਤਿਗੁਰੂ ਜੀ ਕਹਿਣ ਲੱਗੇ, ਤੁਸੀਂ ਕੌਣ? ਕਹਿਣ ਲੱਗੇ, ਮਹਾਰਾਜ ਸਾਹਿਬ ਚੰਦ। ਸਤਿਗੁਰੂ ਜੀ ਕਹਿਣ ਲੱਗੇ, ਕਿੱਥੋਂ ਆਏ? ਕਹਿਣ ਲੱਗੇ, ਮਹਾਰਾਜ ਬਿਦਰ ਦੀ ਧਰਤੀ ਤੋਂ। ਇਹ ਬਿਦਰ ਦੀ ਧਰਤੀ ਜਿੱਥੇ ਕਦੇ ਦੁਆਪਰ ਯੁੱਗ ਦੇ ਅਵਤਾਰ ਸ਼੍ਰੀ ਕ੍ਰਿਸ਼ਨ ਜੀ ਨੇ ਆਪਣੇ ਚਰਨ ਪਾਏ ਤੇ ਇੱਕ ਬਿਦਰ ਦੇ ਘਰ ਜਾ ਕੇ ਉਹਨਾਂ ਨੇ ਸਲੂਣਾ ਸਾਗ ਛਕਿਆ। ਸਤਿਗੁਰੂ ਜੀ ਨੇ ਬਾਣੀ ਦੇ ਅੰਦਰ ਵੀ ਇਹ ਬਚਨ ਆਖੇ ਕਿ ਜਦੋਂ ਕ੍ਰਿਸ਼ਨ ਭਗਵਾਨ ਕਹਿੰਦੇ ਨੇ ਕਿ ਬਿਦਰ ਦੇ ਘਰ ਚਲੇ ਗਏ, ਸਲੂਣਾ ਜਾ ਕੇ ਸਾਗ ਛਕਿਆ, ਉਸ ਸਮੇਂ ਦੁਰਯੋਧਨ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੇ ਸ਼ਿਕਵਾ ਕੀਤਾ, ਗਿਲਾ ਕੀਤਾ, ਮਨ ਦੇ ਵਿੱਚ ਗੁੱਸਾ ਕੀਤਾ ਕਿ ਕ੍ਰਿਸ਼ਨ ਜੀ ਸਾਡੇ ਘਰਾਂ ਨੂੰ ਛੱਡ ਕੇ, ਮਹੱਲਾਂ ਨੂੰ ਛੱਡ ਕੇ ਇੱਕ ਬਿਦਰ ਦੇ ਕੱਚੇ ਘਰ ਦੇ ਵਿੱਚ ਚਲੇ ਗਏ ਨੇ, ਸਲੂਣਾ ਸਾਗ ਛਕਦੇ ਨੇ। ਤੇ ਉੱਥੇ ਫਿਰ ਕ੍ਰਿਸ਼ਨ ਜੀ ਨੇ ਇਹ ਬਚਨ ਆਖੇ ਸਨ ਕਿ ਤੁਮਰੋ ਦੂਧ ਬਿਦਰ ਕੋ ਪਾਨੋ ਅੰਮ੍ਰਿਤ ਕਰ ਮੈਂ ਪਾਇਆ, ਭਾਉ ਜਿਵੇਹਾ ਬਿਦਰ ਦੇ ਹੋਰੀ ਦੇ ਚਿਤ ਚਾਉ ਨਾ ਚੁਖਾ, ਗੋਵਿੰਦ ਭਾਉ ਭਗਤ ਕਾ ਭੁੱਖਾ। ਭਾਵ ਕਿ ਕ੍ਰਿਸ਼ਨ ਜੀ ਨੇ ਇਹ ਬਚਨ ਆਖੇ ਸਨ ਕਿ ਦੁਰਯੋਧਨ, ਤੇਰੇ ਘਰ ਦਾ ਦੁੱਧ ਤੇ ਬਿਦਰ ਦੇ ਘਰ ਦਾ ਪਾਣੀ ਮੈਨੂੰ ਇੱਕ ਬਰਾਬਰ ਲੱਗੇ ਨੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਭਾਈ ਸਾਹਿਬ ਚੰਦ ਜੀ ਚੱਲ ਕੇ ਆਏ। ਮਹਾਰਾਜ ਕਹਿਣ ਲੱਗੇ, ਸ਼੍ਰੀ ਕ੍ਰਿਸ਼ਨ ਜੀ ਨੇ ਇਹ ਤੇ ਕਹਿ ਦਿੱਤਾ ਕਿ ਤੇਰੇ ਘਰ ਦਾ ਦੁੱਧ ਤੇ ਬਿਦਰ ਦੇ ਘਰ ਦਾ ਪਾਣੀ ਮੈਨੂੰ ਇੱਕ ਬਰਾਬਰ ਲੱਗੇ ਨੇ, ਪਰ ਇਹ ਤੇ ਨਹੀਂ ਨਾ ਕਿਹਾ ਕਿ ਬਿਦਰ ਦੇ ਘਰ ਦਾ ਪਾਣੀ ਵੀ ਮੈਨੂੰ ਤੇਰੇ ਘਰ ਦੇ ਦੁੱਧ ਦੇ ਨਾਲੋਂ ਕਿਤੇ ਜ਼ਿਆਦਾ ਚੰਗਾ ਲੱਗਾ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਭਾਈ ਲਾਲੋ ਦੇ ਘਰ ਜਾਂਦੇ ਨੇ। ਲਾਲੋ ਦੇ ਘਰ ਜਾ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਇਹ ਜ਼ਾਹਰ ਕਰਦੇ ਨੇ ਕਿ ਮਲਕ ਭਾਗੋ ਦੇ ਮਾਲ ਪੂੜੇ, ਸਤਿਗੁਰੂ ਜੀ ਉੱਥੇ ਜਾ ਕੇ ਜ਼ਾਹਰ ਕਰਦੇ ਨੇ ਕਿ ਮਲਕ ਭਾਗੋ ਦੇ ਜਿਹੜੇ ਮਾਲ ਪੂੜੇ ਨੇ, ਉਹਨਾਂ ਦੇ ਨਾਲੋਂ ਕਿਤੇ ਚੰਗੇ ਨੇ ਭਾਈ ਲਾਲੋ ਦੇ ਘਰ ਦਾ ਕੋਧਰੇ ਦਾ ਟੁੱਕ। ਉਹ ਮਲਕ ਭਾਗੋ ਦੇ ਮਾਲ ਪੂੜਿਆਂ ਦੇ ਨਾਲੋਂ ਕਿਤੇ ਜ਼ਿਆਦਾ ਮਹਾਰਾਜ ਕਹਿੰਦੇ ਨੇ ਸਾਨੂੰ ਚੰਗਾ ਲੱਗਦਾ। ਕਿਉਂ? ਕਿਉਂਕਿ ਉਹਦੇ ਕੋਧਰੇ ਦੇ ਟੁੱਕ ਦੇ ਵਿੱਚ ਵੀ ਰੱਬ ਦੀ ਇਬਾਦਤ ਹੈ, ਦਸਾਂ ਨੌਵਾਂ ਦੀ ਕਿਰਤ ਲੁਕੀ ਹੈ। ਉਹਦੇ ਕੋਧਰੇ ਦੇ ਟੁੱਕ ਦੇ ਵਿੱਚ ਵੀ ਪਿਆਰ ਤੇ ਮੁਹੱਬਤ ਲੁਕੀ ਹੈ। ਸਤਿਗੁਰੂ ਜੀ ਨੇ ਉੱਥੇ ਆਖਿਆ, ਇਹ ਮਲਕ ਭਾਗੋ ਦੇ ਮਾਲ ਪੂੜਿਆਂ ਦੇ ਨਾਲੋਂ ਭਾਈ ਲਾਲੋ ਦੇ ਕੋਧਰੇ ਦਾ ਟੁੱਕ ਸਾਨੂੰ ਕਿਤੇ ਜ਼ਿਆਦਾ ਚੰਗਾ ਲੱਗਦਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਬਿਦਰ ਦੀ ਧਰਤੀ ਤੋਂ ਭਾਈ ਸਾਹਿਬ ਚੰਦ ਜੀ ਚੱਲ ਕੇ ਆਏ। ਸਾਹਿਬ ਦਾ ਮਤਲਬ ਹੁੰਦਾ ਹੈ ਮਾਲਕ, ਸਿਰ ਦਾ ਤਾਜ। ਸਤਿਗੁਰੂ ਜੀ ਕਹਿਣ ਲੱਗੇ, ਜਿੱਥੇ ਦਇਆ ਆ ਜਾਏ, ਧਰਮ ਆ ਜਾਏ, ਜਿੱਥੇ ਹਿੰਮਤ ਆ ਜਾਏ, ਜਿੱਥੇ ਦ੍ਰਿੜਤਾ ਆ ਜਾਏ, ਫਿਰ ਉੱਥੇ ਉਸ ਬੰਦੇ ਨੂੰ ਸਾਹਿਬੀ ਮਿਲਦੀ ਹੈ। ਮਹਾਰਾਜ ਕਹਿਣ ਲੱਗੇ, ਆਓ ਸਾਹਿਬ ਚੰਦ ਜੀ, ਸਾਡੇ ਪੰਥ ਦੇ ਸਿਰ ਤੇ ਤੁਸੀਂ ਸਾਹਿਬ ਬਣ ਕੇ, ਤਾਜ ਬਣ ਕੇ ਸਜ ਜਾਓ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜਾਂ ਸਿੱਖਾਂ ਨੂੰ ਅੰਦਰ ਲੈ ਕੇ ਗਏ। ਕੁਝ ਸਮੇਂ ਬਾਅਦ ਸਤਿਗੁਰੂ ਜੀ ਨੇ ਉਹਨਾਂ ਨੂੰ ਨੀਲੇ ਬਾਣੇ ਪਵਾਏ। ਸਤਿਗੁਰੂ ਜੀ ਨੇ ਆਪ ਉੱਥੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ। ਅੰਮ੍ਰਿਤ ਤਿਆਰ ਕਰਨ ਤੋਂ ਬਾਅਦ ਮਹਾਰਾਜ ਜੀ ਨੇ ਪੰਜਾਂ ਸਿੱਖਾਂ ਨੂੰ ਉਹ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਪੰਜਾਂ ਸਿੱਖਾਂ ਨੂੰ ਅੰਮ੍ਰਿਤ ਦੀ ਦਾਤ ਦੇਣ ਤੋਂ ਬਾਅਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਆਖੇ ਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਕਿ ਇਹ ਖਾਲਸਾ ਪੰਥ ਰੱਬ ਦੀ, ਅਕਾਲ ਪੁਰਖ ਦੀ ਮੌਜ ਦੇ ਵਿੱਚੋਂ ਪੈਦਾ ਹੋਇਆ ਹੈ। ਇਹ ਕੋਈ ਐਵੇਂ ਪੈਦਾ ਨਹੀਂ ਹੋਇਆ, ਇਹ ਖਾਲਸਾ ਪੰਥ ਐਵੇਂ ਸ਼ੁਰੂ ਨਹੀਂ ਹੋਇਆ। ਮਹਾਰਾਜ ਜੀ ਨੇ ਬਚਨ ਆਖੇ, ਇਹ ਫੌਜ, ਇਹ ਅਕਾਲ ਦੀ ਫੌਜ ਹੈ, ਕਿਸੇ ਬੰਦੇ ਦੀ ਫੌਜ ਨਹੀਂ। ਤੇ ਸਤਿਗੁਰੂ ਜੀ ਨੇ ਉਹਨਾਂ ਪੰਜਾਂ ਸਿੱਖਾਂ ਨੂੰ, ਪੰਜ ਪਿਆਰਿਆਂ ਨੂੰ, ਖਾਲਸੇ ਨੂੰ ਮੁਖਾਤਬ ਹੋ ਕੇ ਇਹ ਬਚਨ ਆਖੇ ਸਨ, ਵਡਿਆਈਆਂ ਬਖਸ਼ੀਆਂ। ਮਹਾਰਾਜ ਕਹਿਣ ਲੱਗੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੈ ਹਉ ਸਦ ਸਦ ਸੰਗਾ। ਇਹ ਖਾਲਸਾ ਅੱਜ ਤੋਂ ਬਾਅਦ ਮੇਰਾ ਮੁੱਖ ਅੰਗ ਹੋਵੇਗਾ ਤੇ ਮੈਂ ਹਮੇਸ਼ਾ ਆਪਣੇ ਖਾਲਸੇ ਦੇ ਅੰਗ ਸੰਗ ਸਹਾਈ ਹੋਵਾਂਗਾ। ਉੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਇਹ ਵਡਿਆਈਆਂ ਬਖਸ਼ਿਸ਼ ਕੀਤੀਆਂ ਤੇ ਪੰਜਾਂ ਸਿੱਖਾਂ ਨੇ ਆਖਿਆ, ਮਹਾਰਾਜ ਵਾਹ, ਅੱਜ ਤੱਕ ਦੁਨੀਆ ਦੇ ਅੰਦਰ ਜਿਹੜੇ ਚੇਲੇ ਸਨ ਉਹ ਚੇਲੇ ਬਣ ਕੇ ਰਹੇ, ਜਿਹੜੇ ਗੁਰੂ ਸਨ ਉਹ ਗੁਰੂ ਬਣ ਕੇ ਰਹੇ, ਪਰ ਸੱਚੇ ਪਾਤਸ਼ਾਹ ਤੁਸੀਂ ਕੈਸੀਆਂ ਵਡਿਆਈਆਂ ਬਖਸ਼ਿਸ਼ ਕਰ ਦਿੱਤੀਆਂ, ਅੱਜ ਤੁਸੀਂ ਆਪ ਹੀ ਚੇਲੇ ਵੀ ਬਣ ਗਏ ਤੇ ਆਪ ਤੁਸੀਂ ਗੁਰੂ ਵੀ ਬਣ ਗਏ। ਉੱਥੇ ਪੰਜਾਂ ਸਿੱਖਾਂ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਸਿਫਤਾਂ ਕੀਤੀਆਂ ਤੇ ਨਾਲ ਬਚਨ ਆਖੇ ਸਨ, ਮਨ ਦੇ ਵਿੱਚ ਸਤਿਕਾਰ ਦੇ ਨਾਲ ਭਾਵਨਾ ਦੇ ਵਿੱਚ ਆਣ ਕੇ ਸਿਰ ਝੁਕਾ ਕੇ ਉਹਨਾਂ ਨੇ ਬਚਨ ਆਖੇ ਹੋਣਗੇ ਕਿ ਸੱਚੇ ਪਾਤਸ਼ਾਹ, ਭੂਲੇ ਮਾਰਗ ਜਿਨੇ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਸੱਚੇ ਪਾਤਸ਼ਾਹ, ਤੁਹਾਡੇ ਚਰਨਾਂ ਦਾ ਪਿਆਰ ਮਿਲ ਗਿਆ, ਬਹੁਤ ਵੱਡੇ ਭਾਗ ਹਨ ਸਾਡੇ। ਕਈ ਸੱਜਣ ਕਹਿੰਦੇ ਨੇ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਆਪ ਅੰਮ੍ਰਿਤ ਦੀ ਦਾਤ ਦੀ ਮੰਗ ਕੀਤੀ ਤੇ ਪੰਜਾਂ ਸਿੱਖਾਂ ਨੇ ਆਖਿਆ, ਮਹਾਰਾਜ, ਅਸੀਂ ਅੰਮ੍ਰਿਤ ਦੀ ਦਾਤ ਲੈਣ ਵਾਸਤੇ ਆਪਣੇ ਸਿਰ ਦਿੱਤੇ ਨੇ, ਤੁਸੀਂ ਕੀ ਦਿਓਗੇ? ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਆਖੇ ਕਿ ਤੁਸੀਂ ਸਿਰ ਦਿੱਤੇ ਨੇ, ਮੈਂ ਆਪਣਾ ਸਰਬੰਸ ਕੁਰਬਾਨ ਕਰ ਦੇਵਾਂਗਾ, ਪਰ ਬੇਨਤੀ ਕਰਾਂਗੇ ਕਿ ਨਹੀਂ। ਪੰਜਾਂ ਸਿੱਖਾਂ ਨੇ, ਜਿਨ੍ਹਾਂ ਨੂੰ ਦੁਨੀਆ ਦੇ ਲੋਕ ਨਾਈ, ਛੀਂਬਾ ਤੇ ਹਮੇਸ਼ਾ ਪਛੜੀਆਂ ਜਾਤਾਂ ਵਾਲੇ ਕਹਿੰਦੇ ਸਨ, ਅੱਜ ਉਹਨਾਂ ਸਿੱਖਾਂ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਦਿੱਤੀ। ਅੰਮ੍ਰਿਤ ਦੀ ਦਾਤ ਦੇ ਕੇ ਕਹਿ ਦਿੱਤਾ ਕਿ ਖਾਲਸਾ ਮੇਰੋ ਮੁਖ ਹੈ ਅੰਗਾ, ਇਹ ਖਾਲਸਾ ਅੱਜ ਤੋਂ ਬਾਅਦ ਮੇਰਾ ਮੁੱਖ ਅੰਗ ਹੋਵੇਗਾ। ਹਉ ਖਾਲਸੇ ਕਾ, ਮੈਂ ਅੱਜ ਤੋਂ ਬਾਅਦ ਹਮੇਸ਼ਾ ਖਾਲਸੇ ਦੇ ਨਾਲ ਹੋਵਾਂਗਾ, ਮੈਂ ਖਾਲਸੇ ਦਾ ਹਾਂ। ਅੱਜ ਉਹਨਾਂ ਸਿੱਖਾਂ ਨੂੰ ਜਦੋਂ ਸਤਿਗੁਰੂ ਜੀ ਨੇ ਅੰਮ੍ਰਿਤ ਦੀ ਦਾਤ ਮੰਗੀ ਹੋਵੇਗੀ ਉਹਨਾਂ ਦੇ ਕੋਲੋਂ, ਤੇ ਉਹਨਾਂ ਪੰਜ ਸਿੱਖਾਂ ਨੇ ਸਤਿਗੁਰੂ ਜੀ ਨੂੰ ਇਹ ਨਹੀਂ ਕਿਹਾ ਹੋਣਾ ਕਿ ਮਹਾਰਾਜ ਤੁਸੀਂ ਕੀ ਦਿਓਗੇ। ਉਹਨਾਂ ਸਿੱਖਾਂ ਨੇ ਤੇ ਹੱਥ ਜੋੜ ਕੇ ਆਖਿਆ ਹੋਵੇਗਾ, ਸੱਚੇ ਪਾਤਸ਼ਾਹ, ਐਸੀ ਲਾਲ ਤੁਝ ਬਿਨ ਕੌਣ ਕਰੈ। ਸੱਚੇ ਪਾਤਸ਼ਾਹ, ਤੁਸੀਂ ਇੰਨਾ ਪਿਆਰ ਦਿੱਤਾ ਕਿ ਸਾਨੂੰ ਆਪਣਾ ਰੂਪ ਬਣਾ ਲਿਆ, ਸਾਨੂੰ ਆਪਣੇ ਚਰਨਾਂ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਥਾਂ ਦਿੱਤੀ। ਸੱਚੇ ਪਾਤਸ਼ਾਹ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਸਤਿਗੁਰੂ, ਤੁਹਾਡੇ ਤੋਂ ਬਿਨਾਂ ਇੰਨਾ ਪਿਆਰ ਕਰਨ ਵਾਲਾ ਕੌਣ? ਤੁਸਾਂ ਨੇ ਸਾਡੇ ਸਿਰਾਂ ਤੇ ਵੀ ਛਤਰ ਝੁਲਾ ਦਿੱਤੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਜ ਦੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਖਾਲਸੇ ਪੰਥ ਦੀ ਹਮੇਸ਼ਾ ਚੜ੍ਹਦੀ ਕਲਾ ਕਰਨ, ਹਮੇਸ਼ਾ ਹੀ ਸਤਿਗੁਰੂ ਜੀ ਕਿਰਪਾ ਕਰਨ। ਇਸੇ ਤਰ੍ਹਾਂ ਲਾਗ ਤੇ ਦੀਵਾਨ ਰਹੇ, ਗਾਵ ਤੇ ਸੁਜਾਨ ਰਹੇ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।